ਮੈਂ ਕਹਿੰਦਾ ਹੁੰਦਾ ਸੀ ਸੁਖਬੀਰ ਬਾਦਲ ਨੂੰ, ਉਹਨਾਂ ਦੀ ਜਾੜ ਥੱਲੇ ਸੀ, ਉਹਨਾਂ ਦੀ ਸਰਕਾਰ ਸੀ 10 ਸਾਲ ਲਗਾਤਾਰ, ਮੈਂ ਜਿੱਤਦਾ ਰਿਹਾ ਉਹਨਾਂ ਦੇ ਖਿਲਾਫ। ਮੈਂ ਉਹਨੂੰ ਕਹਿੰਦਾ ਸੀ ਆ ਜਾ, ਇਕੱਲਾ ਹੀ ਹੈ, ਬੇਬੇ ਨਹੀਂ ਸੀ, ਬਾਪੂ ਨਹੀਂ ਸੀ, ਇਕੱਲਾ ਹੀ ਬੰਦਾ ਸੀ ਔਰ ਲੜਾਈ ਲੜਦਾ ਸੀ। ਮੈਂ ਕਿਹਾ ਮੈਂ ਗਿੱਦੜਬਾਹੇ ਦੇ ਲੋਕਾਂ ਨੂੰ, ਜਦੋਂ ਸਾਰਾ ਮਾਲਵਾ ਹਾਰ ਗਿਆ, ਕਿ ਸਾਰਾ ਮਾਲਵਾ ਹਾਰ ਗਿਆ, 69 ਸੀਟਾਂ ਸਾਡੇ ਕੋਲੇ, 69 ਮਾਲਵੇ 'ਚ, ਮੈਂ ਇਕੱਲਾ ਉੱਥੋਂ 69 ਸੀਟਾਂ 'ਚੋਂ ਜਿੱਤਿਆ ਕਾਂਗਰਸ ਵਾਲਾ। ਮੈਂ ਕੀ ਕਿਹਾ? ਮੈਂ ਲੋਕਾਂ ਨੂੰ ਕਿਹਾ, ਓਏ ਗੱਲ ਸੁਣੋ, ਮੇਰੀ ਛਾਤੀ 'ਚ ਗੋਲੀ ਮਾਰੋ, ਮੈਨੂੰ ਮਾਰ ਦਿਓ, ਮੇਰੇ ਤੋਂ ਕੋਈ ਗੁਨਾਹ ਹੋ ਗਿਆ, ਲੇਕਿਨ ਬਾਦਲ ਵਾਲਿਆਂ ਤੋਂ ਨਾ ਮਰਾਇਓ। ਮਨਪ੍ਰੀਤ ਇਕੱਠਾ ਹੋ ਗਿਆ, ਸੁਖਬੀਰ ਹੋ ਗਿਆ, ਉਹ 64,000 ਤੇ ਹਾਰਿਆ। ਤੁਹਾਡਾ ਮੁੰਡਾ ਫੇਰ ਐਤਕੀ ਮਾਲਵੇ ਚੋਂ ਜਿੱਥੇ ਸਾਰੇ ਹਾਰ ਗਏ ਤੇ ਕੱਲਾ ਜਿੱਤ ਕੇ ਆਇਆ ਬਾਬੇ ਦੀ ਕਿਰਪਾ ਨਾਲ। ਕਾਂਗਰਸ ਪਾਰਟੀ ਦਾ ਜਿਹੜਾ ਮੁੱਖ ਮੰਤਰੀ ਸੀਗਾ ਉਹ ਅਮਰਿੰਦਰ ਸਿੰਘ ਸੀਗਾ ਔਰ ਉਹ ਮਜੀਠੇ ਦੇ ਨਾਲ ਰਲਿਆ ਹੋਇਆ ਸੀਗਾ। ਇਸ ਕਰਕੇ ਤੁਹਾਡੀ ਕਿਸੇ ਨੇ ਬਾਤ ਨਹੀਂ ਪੁੱਛੀ। ਕਾਂਗਰਸ ਦੇ ਰਾਜ ਦੇ ਅੰਦਰ ਵੀ ਇੱਥੇ ਅਕਾਲੀ ਦਲ ਦਾ ਰਾਜ ਰਿਹਾ ਤੇ ਕਈ ਸਾਡੇ ਲੀਡਰ ਕਈ ਮਜੀਠੇ ਤੋਂ ਡਰਦੇ ਹੁੰਦੇ ਸੀ ਜਾਂ ਸਾਂਠਗਾਂਠ ਰੱਖਦੇ ਸੀ, ਇਸ ਕਰਕੇ ਸਾਡਾ ਇਲਾਕਾ ਅੱਗੇ ਨਹੀਂ ਆ ਸਕਿਆ। ਐਸੀ ਕੋਈ ਗੱਲ ਨਹੀਂ, ਜੇ ਰੰਧਾਵਾ ਹਾਰ ਸਕਦਾ ਹੈ, ਜੇ ਰਾਜਾ ਵੜਿੰਗ ਹਾਰ ਸਕਦਾ ਹੈ, ਜੇ ਬਿੱਟੂ ਹਾਰ ਸਕਦਾ ਹੈ, ਤੇ ਮਜੀਠਾ ਕਿਹੜੀ ਐਸੀ ਤੋਪ ਹੈ ਹਾਰ ਨਹੀਂ ਸਕਦਾ ਬਈ? ਕੋਈ ਤੋਪ ਨਹੀਂ, ਪਰ ਸਾਨੂੰ ਸਿੱਧੇ ਹੋ ਕੇ ਲੜਾਈ ਲੜਨੀ ਪਏਗੀ। ਕਿਸੇ ਨੇ ਲਿਖਿਆ, ਚੜ੍ਹਦੇ ਸੂਰਜ ਢਲਦੇ ਵੇਖੇ, ਚੜ੍ਹਦੇ ਸੂਰਜ ਢਲਦੇ ਵੇਖੇ, ਬੁਝਦੇ ਦੀਵੇ ਬਲਦੇ ਵੇਖੇ, ਜਿਨ੍ਹਾਂ ਦਾ ਨਾ ਰੱਬ ਤੇ ਕੋਈ, ਉਹ ਵੀ ਪੁੱਤਰ ਪਲਦੇ ਵੇਖੇ, ਤੇਰੀ ਰਹਿਮਤ ਦੇ ਸਦਕਾ ਬੰਦੇ ਪਾਣੀ ਉੱਤੇ ਚੱਲਦੇ ਵੇਖੇ, ਲੋਕੀ ਕਹਿੰਦੇ ਦਾਲ ਨਾ ਗਲਦੀ, ਲੋਕੀ ਕਹਿੰਦੇ ਦਾਲ ਨਾ ਗਲਦੀ, ਬਾਬਾ ਬੁੱਢਾ ਸਾਹਿਬ ਦੀ ਕਿਰਪਾ ਹੋਵੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ, ਮੈਂ ਤਾਂ ਪੱਥਰ ਵੀ ਗਲਦੇ ਵੇਖੇ। ਸੱਚਲ ਸਾਹਿਬ, ਓਏ ਮਾਝੇ ਦੇ ਜਰਨੈਲੋ, ਤੁਹਾਡੀਆਂ ਤਾਂ ਅਸੀਂ ਗੱਲਾਂ ਕਰਦੇ ਹਾਂ ਮਾਈ ਭਾਗੋ ਦੀਆਂ, ਅੱਜ ਮੈਂ ਸੰਵਿਧਾਨ ਬਚਾਓ ਦੀ ਗੱਲ ਕਰਨ ਵਾਸਤੇ ਆਇਆ। ਓਏ ਬਚਾ ਲਓ ਸੰਵਿਧਾਨ ਨੂੰ, ਅੱਜ ਦੇਸ਼ ਦਾ ਸੰਵਿਧਾਨ ਖਤਰੇ 'ਚ ਹੈ। ਉਹ ਇਸ ਕਰਕੇ ਹੈ, ਜਿਸ ਪ੍ਰਕਾਰ ਸਾਡੇ ਸੰਵਿਧਾਨ ਨੂੰ ਖਤਰਾ ਹੈ। ਆਪਾਂ ਲੜਨ ਜਾ ਰਹੇ ਸੀ ਬਾਰਡਰ ਤੇ, ਕਿਸਾਨ ਆਪਣੀਆਂ ਮੰਗਾਂ ਲੈ ਕੇ ਬਾਰਡਰ ਤੇ ਬੈਠਾ ਸੀ। ਕਿਸਾਨ ਦਿੱਲੀ ਨਹੀਂ ਜਾ ਸਕਦਾ। ਅਗਰ ਪੰਜਾਬ ਦਾ ਕਿਸਾਨ ਦਿੱਲੀ ਨਹੀਂ ਜਾ ਸਕਦਾ ਤਾਂ ਮੈਨੂੰ ਲੱਗਦਾ ਦੇਸ਼ ਦੇ ਕਿਸੇ ਵਿਅਕਤੀ ਨੂੰ ਹੱਕ ਨਹੀਂ ਹੈ ਦਿੱਲੀ ਜਾਣ ਦਾ। ਕਿਉਂ? ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਉਹ ਲਾਲ ਕਿਲੇ ਤੇ ਝੰਡਾ ਲਹਿਰਾਉਂਦਾ ਹੈ, ਤਿਰੰਗਾ ਝੰਡਾ। ਉਹ ਲਹਿਰਾਉਣ ਦਾ ਹੱਕ, ਉਹਦੇ ਵਿੱਚ ਪੰਜਾਬੀਆਂ ਦਾ ਖੂਨ ਡੁੱਲਿਆ ਹੈ। ਇਸ ਕਰਕੇ ਦੇਸ਼ ਆਜ਼ਾਦ ਹੋਇਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲਾਲ ਕਿਲੇ ਤੇ ਝੰਡਾ ਲਹਿਰਾਉਣ ਦਾ ਹੱਕ ਦਿੱਤਾ। ਅੱਜ ਸਾਡੇ ਪੰਜਾਬ ਦਾ ਕਿਸਾਨ ਬਾਰਡਰ ਤੋਂ ਦਿੱਲੀ ਜਾਣਾ ਚਾਹੁੰਦਾ ਹੈ, ਲੇਕਿਨ ਅਤਿਆਚਾਰ ਕੀਤਾ ਗਿਆ। ਆਰਐਸਐਸ, ਅਮਿਤ ਸ਼ਾਹ ਤੇ ਪੰਜਾਬ ਦਾ ਮੁੱਖ ਮੰਤਰੀ Bhagwant mann ਨੇ ਜਿਵੇਂ ਅਹਿਮਦ ਸ਼ਾਹ ਅਬਦਾਲੀ ਰਾਤ ਨੂੰ ਅਤਿਆਚਾਰ ਕਰਿਆ ਕਰਦਾ ਸੀ, ਸਾਡੇ ਕਿਸਾਨਾਂ ਦੀਆਂ ਪੱਗਾਂ ਲਾਹ ਲਾਹ ਕੇ, ਸਾਡੀਆਂ ਮਾਵਾਂ ਦੀਆਂ ਚੁੰਨੀਆਂ ਲਾਹ ਲਾਹ ਕੇ, ਪੰਜਾਬ ਦੇ ਕਿਸਾਨਾਂ ਨੂੰ ਵਾਲਾਂ ਤੋਂ ਘੜੀਸ ਘੜੀਸ ਕੇ ਰਾਤ ਦੇ ਹਨੇਰੇ ਵਿੱਚ ਧਰਨਾ ਚੁਕਾਇਆ ਗਿਆ। ਤੇ ਅਹਿਮਦ ਸ਼ਾਹ ਅਬਦਾਲੀ ਜਿਵੇਂ ਲੁੱਟਿਆ ਕਰਦਾ ਸੀ, ਉਸੇ ਤਰ੍ਹਾਂ ਸਾਡੇ ਪੰਜਾਬ ਦੇ ਕਿਸਾਨਾਂ ਦੀਆਂ ਟਰੈਕਟਰਾਂ ਤੇ ਟਰਾਲੀਆਂ ਇਹਨਾਂ ਦੇ ਐਮਐਲਏਆਂ ਦੇ ਘਰੋਂ ਮਿਲੀਆਂ। ਇਹ ਸੰਵਿਧਾਨ ਦੀ ਉਲੰਘਣਾ ਹੈ, ਜਿਹੜਾ ਬਾਬਾ ਸਾਹਿਬ ਅੰਬੇਦਕਰ ਦਾ ਬਣਾਇਆ ਹੋਇਆ ਸੰਵਿਧਾਨ ਹੈ, ਜਿਹਦੀ ਕਾਪੀ ਮੈਂ ਲੈ ਕੇ ਰੋਜ਼ ਘੁੰਮਦਾ ਹਾਂ। ਇਹਦੀ ਮੈਂ ਇੱਕ ਸ਼ਬਦ ਦੇ ਵਿੱਚ ਅਗਰ ਸੰਵਿਧਾਨ ਦੀ ਵਿਆਖਿਆ ਕਰਾਂ, ਜਦੋਂ ਸੰਵਿਧਾਨ ਬਣਿਆ ਨਹੀਂ ਸੀ ਉਦੋਂ ਅਸੀਂ ਰਾਜਿਆਂ ਦੀ ਪਰਜਾ ਹੋਇਆ ਕਰਦੇ ਸੀ, ਲੇਕਿਨ ਜਦੋਂ ਦਾ ਇਹ ਸੰਵਿਧਾਨ ਬਣਿਆ ਉਸ ਤੋਂ ਬਾਅਦ ਅਸੀਂ ਅਸਲ 'ਚ ਨਾਗਰਿਕ ਬਣੇ, ਸਾਨੂੰ ਹੱਕ ਮਿਲਿਆ ਆਵਾਜ਼ ਬੁਲੰਦ ਕਰਨ ਦਾ, ਧਰਨਾ ਲਾਉਣ ਦਾ, ਲੜਾਈ ਲੜਨ ਦਾ, ਮੁਰਦਾਬਾਦ ਕਹਿਣ ਦਾ। ਇਹ ਚਾਈਨਾ ਦੇ ਵਿੱਚ ਹੱਕ ਨਹੀਂ ਹੈ। ਸਾਡਾ ਗਵਾਂਢੀ ਮੁਲਕ ਹੈ, ਉੱਥੇ ਮੁਰਦਾਬਾਦ ਦਾ ਕੋਈ ਨਾਰਾ ਨਹੀਂ ਲਾ ਸਕਦਾ। ਅਗਰ ਕੋਈ ਸਰਕਾਰ ਦੇ ਖਿਲਾਫ ਗੱਲ ਕਰਦਾ ਹੈ ਤੇ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਜਾਂਦਾ ਹੈ। ਸਰਕਾਰ ਦੇ ਮੁਤਾਬਕ ਇਲੈਕਸ਼ਨ ਹੁੰਦੇ ਹੈ। ਇਹ ਲੋਕਤੰਤਰ, ਇਹ ਸੰਵਿਧਾਨ ਅਗਰ ਨਾ ਹੁੰਦਾ ਤਾਂ ਜਿਉਣ ਦਾ ਹੱਕ ਨਹੀਂ ਮਿਲਣਾ ਸੀ। ਬਾਬਾ ਸਾਹਿਬ ਅੰਬੇਦਕਰ ਨੇ, ਡੈਣੀ ਜੀ, 2 ਸਾਲ 11 ਮਹੀਨੇ 18 ਦਿਨ ਇਸ ਸੰਵਿਧਾਨ ਨੂੰ ਬਣਾਉਣ ਦੇ ਵਿੱਚ ਲਾਏ। 64 ਲੱਖ ਰੁਪਏ ਦਾ ਉਹਨਾਂ ਸਮਿਆਂ 'ਚ ਸੰਵਿਧਾਨ ਬਣਾਉਣ ਤੇ ਖਰਚਾ ਹੋਇਆ। ਇਸ ਸੰਵਿਧਾਨ ਦੇ ਮੁਤਾਬਕ ਸਾਨੂੰ ਜਿਉਣ ਦਾ ਹੱਕ ਮਿਲਿਆ ਹੈ। ਤੁਹਾਨੂੰ ਪਤਾ ਹੈ ਮਾਝੇ ਵਾਲਿਓ ਕਿ ਅੱਜ ਆਰਐਸਐਸ ਦੇ ਪ੍ਰਚਾਰਕ ਦਾੜ੍ਹੀ ਵਾਲੇ ਸਿੱਖ ਲੋਕ ਬਣੇ ਫਿਰਦੇ ਆ। ਤੁਹਾਨੂੰ ਪਤਾ ਹੈ ਸਿੱਖ, ਗੁਰੂ ਦਾ ਸਿੱਖ, ਪੱਗ ਵਾਲਾ, ਦਾੜ੍ਹੇ ਕੇਸ ਵਾਲਾ, ਕਈ ਬੰਦੇ ਆਰਐਸਐਸ ਦੇ ਪ੍ਰਚਾਰਕ ਬਣ ਗਏ। ਕਿਉਂ? ਉਹਦਾ ਕਾਰਨ ਹੈ ਕਿ ਉਹ ਜਿਹੜਾ ਵਿਚਾਰਾ ਸਿੱਖ ਹੈ, ਹੋ ਸਕਦਾ ਉਹਦੇ ਘਰੇ ਰੋਟੀ ਨਾ ਪੱਕਦੀ ਹੋਵੇ, ਮਜਬੂਰਨ ਤੌਰ ਤੇ 25,000 ਰੁਪਏ ਦੀ ਨੌਕਰੀ ਦੇ ਵਾਸਤੇ, ਕਿਉਂਕਿ ਆਰਐਸਐਸ ਪੈਸਾ ਦਿੰਦੀ ਹੈ। ਆਰਐਸ ਜਿਹੜੀ ਜਮਾਤ ਹੈ ਉਹ ਪੈਸਾ ਦਿੰਦੀ ਹੈ ਕਿ ਸਾਡੇ ਧਰਮ ਦੀ ਗੱਲ ਕਰੋ, ਸਾਡੀ ਗੱਲ ਕਰੋ, ਸਿੱਖੀਜ਼ਮ ਦੀ ਨਹੀਂ ਗੱਲ। ਜਦੋਂ ਬੰਦਾ ਵੇਖਦਾ ਵੀ ਦਾੜ੍ਹੀ ਵਾਲਾ ਸਿੱਖ ਵੀ ਆਰਐਸਐਸ ਦੀ ਗੱਲ ਕਰਦਾ ਹੈ, ਉਦੋਂ ਗੱਲ ਕਿੱਧਰ ਨੂੰ ਜਾਂਦੀ ਹੈ? ਇਹ ਕਿਉਂ ਹੋਇਆ? ਕਿਉਂਕਿ ਸਾਡੇ ਕੋਲੇ ਜੇ ਉਹ ਸਕਸ਼ਮ ਨੌਜਵਾਨ ਹੁੰਦਾ, ਉਹਨੂੰ ਤਨਖਾਹ ਆਉਂਦੀ ਹੁੰਦੀ 20,000 ਰੁਪਇਆ, ਉਹਦੇ ਘਰੇ ਆਉਂਦਾ ਹੁੰਦਾ, ਤੇ ਸ਼ਾਇਦ ਉਹ ਆਰਐਸਐਸ ਦੀ ਨੌਕਰੀ ਨਹੀਂ ਕਰਨੀ ਸੀ। ਅੱਜ ਤੁਹਾਡੀ ਕਿਸਾਨੀ ਤੇ ਅਤਿਆਚਾਰ ਕਿਉਂ ਹੋ ਰਿਹਾ ਹੈ? ਇਹਦਾ ਕਾਰਨ ਹੈ 80,000 ਕਰੋੜ ਰੁਪਇਆ ਤੁਹਾਡੇ ਘਰੇ ਸਰਕਾਰੀ ਖਰੀਦ ਦਾ ਆਉਂਦਾ ਪੰਜਾਬ 'ਚ, 80,000 ਕਰੋੜ ਕਣਕ ਤੇ ਝੋਨੇ ਦਾ। ਉਸ 80,000 ਕਰੋੜ ਦੇ ਨਾਲ ਪੰਜਾਬ ਦੇ ਵਿੱਚ ਰੌਣਕਾਂ ਲੱਗਦੀਆਂ, ਹਲਵਾਈ ਦੇ ਰੌਣਕ ਲੱਗਦੀ ਹੈ, ਪੈਲੇਸ 'ਚ ਰੌਣਕ ਲੱਗਦੀ ਹੈ, ਪੱਗਾਂ ਦੀ ਦੁਕਾਨ ਤੇ ਰੌਣਕ ਲੱਗਦੀ ਹੈ, ਮਾਈਕ ਵਾਲੇ ਦੀ ਰੌਣਕ ਲੱਗਦੀ ਹੈ, ਗਾਉਣ ਵਾਲੇ ਦੀ ਲੱਗਦੀ ਹੈ, ਕੱਪੜੇ ਵਾਲੇ ਦੀ ਲੱਗਦੀ ਹੈ। ਜੇ 80,000 ਕਰੋੜ ਰੁਪਇਆ ਆਉਣਾ ਬੰਦ ਹੋ ਜਾਏ ਤੇ ਰੌਣਕਾਂ ਬੰਦ ਹੋ ਜਾਣਗੀਆਂ। ਫਿਰ ਤੁਸੀਂ ਸਾਰੇ ਆਰਐਸਐਸ ਦੇ ਭੁੱਖੇ ਮਰਦੇ ਸਾਡੇ ਨੌਜਵਾਨ ਉਹਨਾਂ ਦੇ ਮੁਲਾਜ਼ਮ ਹੋ ਜਾਣਗੇ। ਇਹ ਐਮਐਸਪੀ ਤੋੜਨ ਦੀ ਸਾਜ਼ਿਸ਼ ਇਹ ਨਰਿੰਦਰ ਮੋਦੀ ਤੇ ਆਰਐਸਐਸ ਦੀ ਹੈ ਕਿ ਜਿੰਨਾ ਚਿਰ ਪੰਜਾਬ ਦੇ ਕਿਸਾਨਾਂ ਦੀ ਸਾਹ ਪ੍ਰਣਾਲੀ ਤੇ, ਸਾਡੀ ਸਾਹ ਪ੍ਰਣਾਲੀ ਕੀ ਹੈ ਪੱਤਰਕਾਰ ਸਾਥੀਓ? ਸਾਡੀ ਸਾਹ ਪ੍ਰਣਾਲੀ ਹੈ ਕਿਸਾਨੀ। ਜਿੰਨਾ ਚਿਰ ਕਿਸਾਨੀ ਮਰਦੀ ਨਹੀਂ, ਓਨਾ ਚਿਰ ਮਾਝੇ ਦਾ ਜਰਨੈਲ ਈਨ ਨਹੀਂ ਮੰਨਦਾ। 1.25 ਲੱਖ ਸੇ ਏਕ ਲੜਾਊਂ, ਇਹ ਸਾਨੂੰ ਸਾਡੇ ਸੱਚੇ ਪਾਤਸ਼ਾਹ ਨੇ ਕਿਹਾ। ਉਹਨਾਂ ਨੂੰ ਪਤਾ ਕਿ ਪੰਜਾਬੀ ਈਨ ਨਹੀਂ ਮੰਨਣਗੇ। ਜੇ ਭੁੱਖਾ ਮਰੇਗਾ ਪੰਜਾਬੀ, ਭੁੱਖਾ ਮਰੇਗਾ ਤਾਂ ਤਦ ਸਾਡੀ ਈਨ ਮੰਨ ਸਕਦਾ ਹੈ। ਇਹ ਸੰਵਿਧਾਨ ਦੀ ਉਲੰਘਣਾ ਹੈ ਮੇਰੇ ਸਤਿਕਾਰਯੋਗ ਭਰਾਓ। ਇਸ ਕਰਕੇ ਅੱਜ ਮੀਡੀਆ ਵਿਕਾਊ ਹੈ। ਇਹ ਛੋਟਾ ਮੀਡੀਆ ਨਹੀਂ, ਵੱਡੇ ਚੈਨਲ ਪੈਸੇ ਦੇ ਕੇ ਖਰੀਦ ਲਏ ਗਏ ਉਦਯੋਗਪਤੀਆਂ ਨੇ। ਉਹ ਉਹੀ ਵਿਖਾਉਂਦੇ ਆ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਤੇ Bhagwant Mann ਚਾਹੁੰਦਾ ਹੈ। 1000 ਕਰੋੜ ਰੁਪਏ ਦਾ Bhagwant Mann ਦਾ ਬਜਟ ਹੈ, ਬਰਬਾਦ ਕਰਤਾ ਇਸ ਬੰਦੇ ਨੇ ਪੰਜਾਬ ਨੂੰ। ਐਵੇਂ ਨਰਿੰਦਰ ਮੋਦੀ ਨੇ ਸਾਰਾ ਮੀਡੀਆ ਖਰੀਦਿਆ, ਅਡਾਨੀ ਤੇ ਅੰਬਾਨੀ ਦਾ ਮੀਡੀਆ ਹੈ। ਇਸੇ ਕਰਕੇ ਰਾਹੁਲ ਗਾਂਧੀ ਨੇ ਪੁੱਛਿਆ ਕਿ ਜੰਗ 'ਚ ਤੇਰੇ ਨਾਲ ਸਾਂ, ਅਸੀਂ ਕਿਹਾ ਸੀ ਅਸੀਂ ਫੌਜਾਂ ਨੂੰ ਸਲਾਮ ਕਰਦੇ ਹਾਂ, ਜਿੱਥੇ ਸਾਡੀ ਲੋੜ ਹੈ ਕਾਂਗਰਸ ਪਾਰਟੀ ਅੱਗੇ ਹੋ ਕੇ ਲੜਾਈ ਲੜੂ, ਲੇਕਿਨ ਇਹ ਦੱਸ ਕਿ ਤੂੰ ਅਮਰੀਕਾ ਦੇ ਕਹਿਣ ਤੇ ਆਪਦੀ ਜੰਗ ਖਤਮ ਕਿਉਂ ਕੀਤੀ? ਇਹ ਦੱਸ ਕਿ ਤੂੰ ਅਮਰੀਕਾ ਦੇ ਅੱਗੇ ਸਰੈਂਡਰ ਕੀਤਾ। ਇਹ ਦੱਸ ਕਿ ਸਾਡੇ ਕਿੰਨੇ ਜਹਾਜ਼ਾਂ ਦਾ ਨੁਕਸਾਨ ਹੋ ਗਿਆ। ਜੇ ਅਸੀਂ ਇਹ ਪੁੱਛ ਲਈਏ ਕਿ ਸਾਡੇ ਕਿੰਨੇ ਜਹਾਜ਼ਾਂ ਦਾ ਨੁਕਸਾਨ ਹੋ ਗਿਆ, ਤੇ ਕਹਿੰਦੇ ਤੁਸੀਂ ਪਾਕਿਸਤਾਨੀ ਹੋ। ਪਾਕਿਸਤਾਨ ਨੂੰ ਪਹਿਲਾਂ ਦੱਸਤਾ ਕਿ ਅਸੀਂ ਹਮਲਾ ਕਰਨ ਵਾਲੇ ਹਾਂ। ਜਦੋਂ ਪਹਿਲਾਂ ਦੱਸਤਾ ਤੇ ਫਿਰ ਕਿਹੜਾ ਅੱਤਵਾਦੀ ਮਰਨਾ ਸੀ? ਪਾਕਿਸਤਾਨ ਨੇ ਅੱਤਵਾਦੀਆਂ ਨੂੰ ਦੱਸਤਾ। ਇਹ ਗੱਲ ਖੁਦ ਜਿਹੜਾ ਵਿਦੇਸ਼ ਮੰਤਰੀ ਆ ਉਹਨੇ ਮੰਨੀ ਹੈ। ਇਹ ਸਾਰੀਆਂ ਗੱਲਾਂ ਸੰਵਿਧਾਨ ਦੇ ਖਿਲਾਫ ਗੱਲਾਂ ਹੈ। ਆ ਗੱਲ ਕਰ ਰਹੇ ਸੀ ਆਦਰਨੀय ਰੰਧਾਵਾ ਸਾਹਿਬ, ਇਹ ਜਿਹੜਾ ਨਸ਼ਾ ਹੈ, ਇਹ ਸਾਰਾ ਮਾਫੀਆ ਇਹ ਪੰਜਾਬ ਦੇ ਵਿੱਚ ਕਦੋਂ ਹੋਂਦ ਚ ਆਇਆ? ਮੈਂ ਕਹਾਂ ਇਹ ਬਾਦਲ ਸਾਹਿਬ ਵੇਲੇ ਵੀ, ਜਦੋਂ ਪਹਿਲਾਂ ਬਾਦਲ ਸਾਹਿਬ ਬਣਿਆ ਕਰਦਾ ਸੀ, ਉਦੋਂ ਇਹ ਮਾਫੀਆ ਨਹੀਂ ਸੀ, ਇਹ ਮਾਫੀਆ ਨਹੀਂ ਸੀ ਉਦੋਂ। ਇਹ ਤਾਂ ਅਖੀਰਲੇ ਸਮੇਂ ਮਾਂ ਦੇ ਸ਼ੇਰਾਂ ਨੇ ਫੱਟੇ ਚੱਕਤੇ, ਹਰ ਕਿਸਮ ਦਾ ਮਾਫੀਆ ਪੰਜਾਬ ਦੇ ਵਿੱਚ ਆਇਆ। ਆ ਚਿੱਟਾ, ਆ ਚਿੱਟਾ ਜਿਹਦਾ ਬਾਨੀ ਅਕਾਲੀ ਦਲ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਜਿਹਦਾ ਬਾਨੀ ਅਕਾਲੀ ਦਲ ਹੈ, ਇਹ ਕਾਂਗਰਸ ਵੇਲੇ ਵੀ ਰਿਹਾ, ਇਹ ਮੁੱਕਿਆ ਨਹੀਂ, ਇਹ ਹੁਣ ਵੀ ਵਿਕ ਰਿਹਾ ਹੈ, ਇਹਨੂੰ ਕੋਈ ਮੁਕਾ ਨਹੀਂ ਸਕਦਾ। ਮੈਂ ਪਿੰਡ ਪਿੰਡ ਜਾ ਕੇ ਵੇਖ ਲਿਆ, ਯੁੱਧ ਨਸ਼ਿਆਂ ਵਿਰੁੱਧ ਕਿਸੇ ਦਾ ਘਰ ਢਾਉਣ ਦੇ ਨਾਲ ਨਸ਼ਾ ਬੰਦ ਨਹੀਂ ਹੋਣਾ, ਕਿਸੇ ਤੇ ਪਰਚਾ ਦੇਣ ਦੇ ਨਾਲ ਨਸ਼ਾ ਬੰਦ ਨਹੀਂ ਹੋਣਾ। ਇੱਕ ਤਾਂ ਮੁੰਡਾ ਨਸ਼ਾ ਕਰਦਾ ਹੈ, ਇੱਕ ਪਰਚਾ ਦਰਜ ਕਰਦੇ ਹੋ, ਘਰ ਢਾਹ ਦਿੰਦੇ ਹੋ, ਪਿਓ ਕਚਹਿਰੀਆਂ ਦੇ ਚੱਕਰ ਲਾਉਣ ਲੱਗ ਪੈਂਦਾ ਹੈ, ਮੁੰਡਾ ਜੇਲ੍ਹ 'ਚ ਮਰ ਜਾਂਦਾ ਹੈ, ਪਿਓ ਤਰੀਕਾਂ ਭੁਗਤ ਭੁਗਤ ਕੇ ਅੱਧੇ ਪੈਸੇ ਆਪਦੀ ਦਿਹਾੜੀ ਤੇ ਬਰਬਾਦ ਕਰਕੇ ਮੁੜ ਕੇ ਫਾਹਾ ਲੈ ਲੈਂਦਾ ਹੈ। ਪੁੱਤ ਤਾਂ ਮਰਦਾ ਹੀ ਮਰਦਾ ਹੈ, ਫਿਰ ਬਾਪ ਨੂੰ ਵੀ ਫਾਹਾ ਲੈਣਾ ਪੈਂਦਾ ਹੈ। ਵਕੀਲ ਪੈਸੇ ਮੰਗਦੇ ਹੈ, ਪੁੱਤ ਕਪੁੱਤ ਹੋ ਸਕਦਾ ਹੈ, ਬਾਪ ਤੇ ਮਾਂ ਨੂੰ ਜਾਣਾ ਪੈਂਦਾ ਉਹਦੇ ਮਗਰ, ਕੀ ਕਰਨ? ਇਹਦਾ ਇੱਕੋ ਇੱਕ ਹੱਲ ਹੈ, ਇੱਕੋ ਇੱਕ ਹੱਲ ਹੈ ਚਿੱਟੇ ਦਾ। ਮੈਂ ਜਾ ਕੇ ਆਇਆ ਸਾਡੇ ਮੁਕਤਸਰ ਵਾਲੇ ਪਾਸੇ, ਮੈਂ ਵੇਖਿਆ ਚਾਹ, ਤੁਸੀਂ ਸਾਰੇ ਚਾਹ ਪੀਂਦੇ ਹੋ ਕਿ ਨਹੀਂ ਪੀਂਦੇ? ਬੋਲੋ ਬਈ, ਚਾਹ ਪੀਂਦੇ ਹੋ? ਹੱਥ ਖੜੇ ਕਰੋ ਜਿਹੜੇ ਚਾਹ ਪੀਂਦੇ। ਅੱਧਿਆਂ ਨੇ ਖੜੇ ਨਹੀਂ ਕੀਤੇ, ਉਹ ਨਹੀਂ ਪੀਂਦੇ। ਸਰਦਾਰ ਜੀ ਤੁਸੀਂ ਨਹੀਂ ਪੀਂਦੇ? ਫਿਰ ਕਰ ਲਾ ਯਾਰ ਹੱਥ ਖੜੇ। ਹੱਥ ਖੜਨ ਕਰਨ ਚ ਵੀ ਕਮਾਲ ਹੈ, ਜ਼ੋਰ ਲੱਗਦਾ, ਫਿਰ ਵੋਟਾਂ ਸਾਨੂੰ ਕੀ ਪਾਏਗਾ? ਚਾਹ ਜਿਹੜੇ ਜਿਹੜੇ ਪੀਂਦੇ ਹੱਥ ਖੜੇ ਕਰੋ। ਲਓ 5 ਦਿਨ ਤੁਸੀਂ ਚਾਹ ਨਹੀਂ ਪੀਣੀ। ਮੈਂ ਬਾਬਾ ਬੁੱਢਾ ਸਾਹਿਬ ਦੀ ਸਹੁੰ ਪਾ ਦਿਆਂ, ਹੈ? ਆ ਕਹਿੰਦਾ ਨਹੀਂ, ਚਾਹ ਨਹੀਂ ਕਿਸੇ ਤੋਂ ਛੱਡੀ ਜਾਂਦੀ। ਚਾਹ ਮੈਂ ਵੀ, ਮੇਰੇ ਤੋਂ ਵੀ ਨਹੀਂ ਛੁੱਟਦੀ ਚਾਹ। ਤੇ ਜੇ ਚਾਹ ਨਹੀਂ ਛੱਡੀ ਜਾਂਦੀ ਤਾਂ ਚਿੱਟਾ ਕਿਵੇਂ ਛੱਡਣ ਬਈ? ਬੋਲੋ ਬੋਲੋ। ਚਾਹ ਨਹੀਂ ਛੱਡੀ ਜਾਂਦੀ, ਗੋਡੇ ਨਹੀਂ ਥੱਲੇ ਲਹਿੰਦੇ। ਆਪਾਂ ਕਹਿੰਦੇ ਚਾਹ ਲਿਆ ਯਾਰ, ਫੇਰ ਲੱਤਾਂ ਥੱਲੇ ਲਾਵਾਂਗੇ। ਜੇ ਚਾਹ ਨਹੀਂ ਛੱਡੀ ਜਾਂਦੀ ਤਾਂ ਸਰਦਾਰ ਜੀ ਚਿੱਟਾ, ਟੀਕਾ, ਗੋਲੀਆਂ ਕਿਵੇਂ ਛੱਡੋ? ਇਹਦਾ ਇੱਕ ਹੀ ਹੱਲ ਹੈ, ਜੇ ਜਵਾਨੀ ਨੂੰ ਬਚਾਉਣਾ ਹੈ। ਮੈਂ ਨਹੀਂ ਕਹਿੰਦਾ, ਮੈਂ ਕਿਸੇ ਨਸ਼ੇ ਦਾ ਹਾਮੀ ਨਹੀਂ ਆ, ਮੈਂ ਅੰਡਾ ਮੀਟ ਵੀ ਨਹੀਂ ਖਾਂਦਾ, ਮੈਂ ਸ਼ਰਾਬ ਨਹੀਂ ਪੀਂਦਾ। ਸ਼ਰਾਬ ਤਾਂ ਬਣਾਤੀ ਚੰਗੀ, ਕਿਉਂਕਿ ਫੈਕਟਰੀਆਂ ਵਾਲਿਆਂ ਨੇ ਬਣਾਈ, ਫੈਕਟਰੀਆਂ ਛੋਈ, ਫੈਕਟਰੀਆਂ ਵਾਲਿਆਂ ਨੇ ਸਰਕਾਰਾਂ ਨੂੰ ਪੈਸਾ ਦਿੱਤਾ। ਸ਼ਰਾਬ ਪੀ ਕੇ ਬੰਦਾ ਸੜਕ ਤੇ ਡਿੱਗਦਾ ਹੈ, ਸ਼ਰਾਬ ਪੀ ਕੇ ਬੰਦਾ ਘਰੇ ਲੜਾਈ ਕਰਦਾ ਹੈ, ਸ਼ਰਾਬ ਪੀ ਕੇ ਐਕਸੀਡੈਂਟ ਵੀ ਕਰਦਾ ਹੈ। ਸ਼ਰਾਬ ਤਾਂ ਕਰਤਾ ਚੰਗਾ ਨਸ਼ਾ, ਤੇ ਅਫੀਮ ਜਿਹੜੀ ਕਿਸਾਨ ਦੇ ਹੁੰਦੀ ਸੀ, ਡੋਡੇ ਹੁੰਦੇ ਸੀ ਕਿਸਾਨ ਦੇ, ਉਹ ਕਰਤਾ ਮਾੜਾ ਨਸ਼ਾ ਕੰਪਨੀ ਵਾਲਿਆਂ ਨੇ। ਅਫੀਮ ਵਾਲਾ ਬੰਦਾ ਬਈ ਕਦੇ ਸੜਕ ਤੇ ਲਿਟਿਆ ਵੇਖਿਆ? ਬੋਲੋ, ਉੱਚੀ ਤਾਂ ਬੋਲ ਦਿਓ ਯਾਰ। ਕਦੇ ਡੋਡੇ ਪੋਸਤ ਵਾਲਾ ਬੰਦਾ।